ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪਿਓਰ desi recipe channel 'ਚ। ਅੱਜ ਆਪਾਂ ਬਣਾਵਾਂਗੇ ਆਟੇ ਦੀ ਪੰਜੀਰੀ, ਜਿਸ ਵਿੱਚ ਲਿਆ ਵਾ ਆਪਾਂ ਘਿਓ ਤੇ ਨਾਲ ਆਪਾਂ ਲਈ ਆ ਸੌਂਫ, ਕਾਜੂ, ਬਦਾਮ। ਇਹਨਾਂ ਨੂੰ ਆਪਾਂ ਪਹਿਲਾਂ ਕੜਾਈ ਦੇ ਵਿੱਚ ਪਾ ਕੇ ਭੁੰਨਾਂਗੇ ਤੇ ਫਿਰ ਆਪਾਂ ਬਾਅਦ ਦੇ ਵਿੱਚ ਪੰਜੀਰੀ ਨੂੰ ਬਣਾਵਾਂਗੇ। ਦੇਖੋ ਜੀ, ਆਪਾਂ ਇਹਨਾਂ ਨੂੰ ਹੁਣ ਸੇਕ ਥੋੜਾ ਜਿਹਾ ਲਵਾ ਲਿਆ ਵਾ ਤੇ ਹੁਣ ਲੱਗਦਾ ਆਪਣੇ ਇਹ ਬਦਾਮ ਜਿਹੜੇ ਆ ਤੇ ਕਾਜੂ ਸਾਰੇ ਇਹ ਭੁੱਜ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਬਰਤਨ ਵਿੱਚ ਕੱਢ ਲੈਣਾ ਵਾ। ਕੱਢ ਕੇ ਤੇ ਫਿਰ ਆਪਾਂ ਮਿਕਸੀ ਦੇ ਵਿੱਚ ਆਪਾਂ ਇਹਨਾਂ ਨੂੰ ਪੀਸ ਲੈਣਾ ਵਾ। ਦੇਖੋ ਜੀ, ਆਪਣੇ ਬਦਾਮ ਜਿਹੜੇ ਆ ਉਹ ਭੁੱਜ ਗਏ ਆ ਤੇ ਹੁਣ ਆਪਾਂ ਇਹਨਾਂ ਨੂੰ ਪੀਸ ਲਵਾਂਗੇ। ਦੇਖੋ ਜੀ, ਬਦਾਮਾਂ ਨੂੰ ਆਪਾਂ ਪੀਸ ਲਿਆ ਵਾ ਤੇ ਹੁਣ ਆਪਾਂ ਕੜਾਈ ਲਈ ਰੱਖ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ। ਹੁਣ ਆਪਾਂ ਦੇਸੀ ਘਿਓ ਅੱਧਾ ਕਿਲੋ ਪਾਇਆ ਵਾ ਤੇ ਜਿਹਦੇ ਵਿੱਚ ਆਪਣਾ ਜਿਹੜਾ ਆਟਾ ਵਾ ਉਹ 1 ਕਿਲੋ ਪੈ ਜਾਣਾ ਵਾ। ਤੇ ਜਿਹੜੀ panjiri ਆ ਉਹ ਆਪਾਂ ਬਣਾਉਣੀ ਆ ਗੁੜ ਦੀ, ਤੇ ਜਿਹੜਾ ਗੁੜ ਵਾ ਉਹ ਆਪਾਂ ਇਸ ਤਰ੍ਹਾਂ ਕੁੱਟ ਲਿਆ ਵਾ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਨੂੰ ਜਿਹੜਾ ਆਪਾਂ ਘਿਓ ਪਾਇਆ ਵਾ ਇਹਨੂੰ ਮੈਲਟ ਹੋਣ ਦੇਵਾਂਗੇ ਤੇ ਇਹਦੇ ਵਿੱਚ ਬਾਅਦ ਦੇ ਵਿੱਚ ਆਟਾ ਪਾ ਕੇ ਫਿਰ ਆਪਾਂ ਭੁੰਨਾਂਗੇ। ਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਆਟਾ। ਆਟਾ ਪਾ ਕੇ ਤੇ ਫਿਰ ਆਪਾਂ ਇਹਨੂੰ ਭੁੰਨ ਕੇ ਬਰਾਊਨ ਕਰਨਾ ਵਾ। ਇੱਦਾਂ ਪਾ ਕੇ ਤੇ ਆਪਾਂ ਇਹਨੂੰ ਹਲਕਾ ਹਲਕਾ ਜਿਹਾ ਹਿਲਾ ਦੇਣਾ। ਇੱਦਾਂ ਪਾ ਕੇ ਤੇ ਆਪਾਂ ਹਲਕਾ ਹਲਕਾ ਇਹਨੂੰ ਮਿਕਸ ਕਰਨਾ ਵਾ ਪਹਿਲਾਂ ਆਟੇ ਨੂੰ ਚੰਗੀ ਤਰ੍ਹਾਂ, ਕਿ ਜਿਹੜਾ ਆਪਾਂ ਘਿਓ ਪਾਇਆ ਉਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਦੇਖੋ ਜੀ, ਇਹਨੂੰ ਆਪਾਂ ਤੇਜ਼ ਗੈਸ ਤੇ ਚਲਾਉਣਾ ਵਾ ਤੇ ਆਪਾਂ ਇਹਨੂੰ ਇੱਦਾਂ ਹਲਕੇ ਹਲਕੇ ਹਿਲਾਉਂਦਾ ਜਾਣਾ ਵਾ, ਕਿਉਂਕਿ ਇਹ ਜਿਹੜਾ ਆਪਣਾ ਆਟਾ ਵਾ ਉਹ ਥੱਲੇ ਨਾ ਲੱਗ ਸਕੇ।
ਦੇਖੋ ਜੀ, ਹੁਣ ਆਪਣਾ ਜਿਹੜਾ ਆਟਾ ਵਾ ਨਾ, ਉਹ ਥੋੜਾ ਥੋੜਾ ਬਰਾਊਨ ਹੋਣ ਲੱਗਾ ਵਾ ਤੇ ਆਪਾਂ ਇਹਨੂੰ ਥੋੜਾ ਜਿਹਾ ਜ਼ਿਆਦਾ ਬਰਾਊਨ ਕਰਨਾ ਵਾ, ਕਿਉਂਕਿ ਜਿਹੜਾ ਆਟਾ ਵਾ ਉਹਦਾ ਕੱਚਾਪਨ ਜਿਹਾ ਨਾ ਰਹੇ, ਇਸ ਕਰਕੇ ਆਪਾਂ ਇਹਨੂੰ ਬਰਾਊਨ ਕਰਨਾ ਵਾ। ਹਾਲੇ ਇਹਨੂੰ 10 ਮਿੰਟ ਆਪਣੇ ਹੋਰ ਲੱਗ ਜਾਣੇ ਆ, ਕਿਉਂਕਿ ਇਹ ਹਜੇ ਥੋੜੀ ਜਿਹੀ ਕੱਚੀ ਆ, ਇਸ ਕਰਕੇ ਆਪਾਂ ਇਹਨੂੰ ਜ਼ਿਆਦਾ ਭੁੰਨਣਾ ਵਾ। ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਗੁੜ। ਜਿਹੜਾ ਗੁੜ ਆ ਉਹ ਵੀ ਗਰਮ ਹੋ ਕੇ ਮੈਲਟ ਹੋ ਜਾਣਾ ਵਾ ਤੇ ਫਿਰ ਆ ਜਿਹੜੀ ਆਪਾਂ panjiri ਬਣਾਈ ਆ, ਇਹਨੂੰ ਆਪਾਂ ਇਹਦੇ ਨਾਲ ਮਿਕਸ ਕਰ ਦੇਣਾ ਵਾ। ਓਨਾ ਚਿਰ ਆਪਾਂ ਪਹਿਲਾਂ ਗੁੜ ਨੂੰ ਗਰਮ ਕਰ ਦੇਣਾ। ਦੇਖੋ ਜੀ, ਆਪਾਂ ਜਿਹੜਾ ਗੁੜ ਵਾ ਉਹ ਇਹਦੇ ਵਿੱਚ ਪਾ ਲਿਆ ਵਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਕਰ ਲਵਾਂਗੇ ਮਿਕਸ ਤੇ ਨਾਲੇ ਜਿਹੜੀ ਆਪਣੀ panjiri ਆ, ਇਹ ਉਹ ਚੰਗੀ ਤਰ੍ਹਾਂ ਹੋਰ ਵੀ ਭੁੱਜ ਜਾਣੀ ਆ। ਤੇ ਫਿਰ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਕਾਜੂ ਬਦਾਮ ਸੀਗੇ, ਉਹ ਆਪਾਂ ਜਿਹੜੇ ਪੀਸੇ ਸੀਗੇ, ਉਹ ਆਪਾਂ ਜ਼ਿਆਦਾ ਬਰੀਕ ਨਹੀਂ ਪੀਸਣੇ ਹੈਗੇ। ਉਹਨਾਂ ਨੂੰ ਆਪਾਂ ਥੋੜਾ ਜਿਹਾ ਮਤਲਬ ਮੋਟਾ ਹੀ ਰੱਖਿਆ ਹੋਇਆ ਵਾ ਤੇ ਜਿਹਦੇ ਨਾਲ ਉਹ panjiri ਦੇ ਵਿੱਚ ਦਿਸਦੇ ਵੀ ਰਹਿਣ ਤੇ ਜਿਹੜੀ ਆਪਣੀ panjiri ਆ ਉਹ ਦੇਖਣ ਨੂੰ ਵੀ ਬਹੁਤ ਸੋਹਣੀ ਲੱਗੂਗੀ ਤੇ ਸਵਾਦ ਵੀ ਹੋਊਗੀ। ਤੇ ਹੁਣ ਆਪਾਂ ਜਿਹੜਾ ਇਹ ਆਪਾਂ ਕਾਜੂ ਬਦਾਮ ਸੀ, ਇਹਨਾਂ ਨੂੰ ਆਪਾਂ ਇਹਦੇ ਵਿੱਚ ਕਰ ਦਾਂਗੇ ਸਰਵ। ਤੇ ਹੁਣ ਆਪਾਂ ਇਹਨਾਂ ਨੂੰ ਪਾ ਕੇ ਹਿਲਾ ਦੇਵਾਂਗੇ, ਜੋ ਕਿ ਇਹ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਐਡ ਹੋ ਜਾਣ। ਤੇ ਜਿਹੜਾ ਆਪਣਾ ਗੈਸ ਵਾ, ਇਹਨੂੰ ਆਪਾਂ ਹੁਣ ਕਰ ਦੇਵਾਂਗੇ ਬੰਦ। ਦੇਖੋ ਜੀ, ਹੁਣ ਜਿਹੜੀ ਆਪਣੀ panjiri ਆ, ਇਹ ਹੁਣ ਥੋੜੀ ਜਿਹੀ ਹੋ ਗਈ ਆ ਠੰਡੀ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੌਗੀ, ਕਿਉਂਕਿ ਇਹ ਜਿਹੜੀ ਸੌਗੀ ਹੁੰਦੀ ਹੈ ਗਰਮ ਵਿੱਚ ਨਹੀਂ ਪਾਈਦੀ। ਇਸ ਕਰਕੇ ਆਪਾਂ panjiri ਥੋੜੀ ਜਿਹੀ ਠੰਡੀ ਹੋਣ ਤੋਂ ਬਾਅਦ ਪਾਵਾਂਗੇ, ਤਾਂ ਕਿ ਇਹਦਾ ਜਿਹੜਾ ਟੇਸਟ ਆ ਉਹ ਬਹੁਤ ਹੀ ਵਧੀਆ ਆਊਗਾ। ਤੇ ਹੁਣ ਆਪਾਂ ਇਹਨੂੰ ਇੱਕ ਕੌਲੇ ਵਿੱਚ ਪਾ ਲੈਂਦੇ ਆ। ਤੁਸੀਂ ਦੇਖੋ ਜੀ, panjiri ਹੋ ਗਈ ਆ ਆਪਣੀ ਬਣ ਕੇ ਰੈਡੀ। ਤੇ ਤੁਸੀਂ ਵੀ ਇਸ ਤਰ੍ਹਾਂ panjiri ਜ਼ਰੂਰ ਬਣਾ ਕੇ ਟਰਾਈ ਕਰਨਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਬੈਲ ਆਈਕਨ ਦਬਾ ਦੇਣਾ, ਤਾਂ ਕਿ ਮੇਰੀ ਆਉਣ ਵਾਲੀ ਨਵੀਂ ਰੈਸਪੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।